ਤੇ ਡਾਕਟਰ ਗੁਰਮੁਖ ਸਿੰਘ ਦੇ ਵਿਰੁੱਧ ਲਾਇਆ ਹੈ। ਇਹਨਾਂ ਵੱਲੋਂ ਆਪਰੇਸ਼ਨ ਦੌਰਾਨ ਲਾਪਰਵਾਹੀਆਂ ਵਰਤਣ ਕਰਕੇ ਮੇਰੇ ਪਿਤਾ ਜੀ ਦੀ ਅੱਜ ਮੌਤ ਹੋ ਗਈ।
ਆਪਰੇਸ਼ਨ ਕਾਹਦਾ ਸੀ, ਕਦੋਂ ਹੋਇਆ ਸੀ?
ਇਹਨਾਂ ਨੇ ਪਿੱਤੇ ਦਾ ਆਪਰੇਸ਼ਨ ਕਰਨਾ ਸੀ, ਪਰ ਲਾਪਰਵਾਹੀ ਕਰਨ ਕਰਕੇ ਇਹਨੇ ਕਿਹਾ ਸੀ ਵੀ ਮੇਰੇ ਕੋਲ ਪੂਰੀ ਟੀਮ ਆਉਂਦੀ ਹੈ ਡਾਕਟਰਾਂ ਦੀ ਜੋ ਆਪਰੇਸ਼ਨ ਕਰਦੀ ਹੈ। ਅਸੀਂ ਇਹਨਾਂ ਦੇ ਗੱਲਾਂ ਵਿੱਚ ਆ ਕੇ ਇੱਥੇ ਦਾਖਲ ਕਰਵਾਤਾ ਤੇ ਜਦੋਂ ਸ਼ਾਮ ਨੂੰ ਇੱਕ ਡ- ਇੱਕ ਡਾਕਟਰ ਆਇਆ ਤੇ ਨਾਲ ਉਹਦੇ ਆਪ ਆਪਰੇਸ਼ਨ ਥੀਏਟਰ 'ਚ ਵੜ ਵੜ ਗਿਆ, ਜਦੋਂ ਕਿ ਇਹਦੇ ਕੋਲ ਕੋਈ ਡਿਗਰੀ ਵਗੈਰਾ ਹੈ ਨਹੀਂ ਸਰਜਨ ਵਾਲੀ, ਨਾ ਕੋਈ ਐਨਸਥੀਸੀਆ ਵਾਲਾ ਡਾਕਟਰ ਸੀ, ਨਾ ਕੋਈ ਰੇਡੀਓਗ੍ਰਾਫੀ ਵਾਲਾ ਡਾਕਟਰ ਸੀ ਵੀ ਜਿਹੜਾ ਅਲਟਰਾਸਾਊਂਡ ਕਰਕੇ ਦੇਖਦਾ ਵੀ ਹਾਂ ਕੀ ਆ ਅੰਦਰ ਕੀ ਨਹੀਂ। ਨਾ ਇਹਦੇ ਕੋਲ ਕੋਈ ਸੁੱਖ ਸੁਵਿਧਾ ਸੀ ਵੀ ਇਹਨਾਂ ਬਚਾ ਸਕਦਾ। ਇਹਨੇ ਉਦੋਂ ਅੰਤੜੀਆਂ ਵੱਢੀਆਂ, ਉਤੋਂ ਟਾਂਕੇ ਲਾ ਕੇ ਉੱਪਰ ਆਪਰੇਸ਼ਨ ਕਰਕੇ ਪਿੱਤਾ ਕੱਢਤਾ ਤੇ ਪਿੱਤੇ ਦੇ ਵਿ- ਪਿੱਤਾ ਅੱਧਾ ਅੰਦਰ ਛੱਡਤਾ, ਜਿਹਦੇ ਕਰਕੇ ਜ਼ਹਿਰਵਾ ਫੈਲ ਗਿਆ, ਸਾਰੇ ਸਰੀਰ ਦੇ ਵਿੱਚ ਜ਼ਹਿਰਵਾ ਫੈਲ ਗਿਆ ਤੇ ਕੱਲ ਮੇਰੇ ਪਿਤਾ ਦੀ ਸੈਪਟਿਕ ਸ਼ੌਕ ਨਾਲ ਮੌਤ ਹੋ ਗਈ।
ਕਿੰਨੇ ਟਾਈਮ ਬਾਅਦ?
ਇੱਕ ਮਹੀਨੇ ਬਾਅਦ ਮੌਤ ਹੋ ਗਈ।
ਮਹੀਨਾ ਪੂਰਾ ਇਲਾਜ ਕਰਾਉਂਦੇ ਰਹੇ ਡੀਐਮਸੀ ਦੇ ਵਿੱਚ, ਲੱਖਾਂ ਰੁਪਈਏ ਲਾਤੇ ਪਰ ਫੇਰ ਵੀ ਨਹੀਂ ਬਚਿਆ ਹੈਗਾ।
ਡੀਐਮਸੀ ਅਸੀਂ ਆਈਸੀਯੂ ਦੇ ਵਿੱਚ ਰਹੇ ਹਾਂ। ਅਸੀਂ ਡੀਐਮਸੀ ਉਨੱਤੀ ਤਰੀਕ ਦੇ ਦਾਖਲ ਹੋਏ ਹਾਂ ਤੇ ਅੱਜ ਦੇਖ ਲਓ ਕਿੰਨੀ ਤਰੀਕ ਆ।
ਡਾਕਟਰਾਂ ਨੇ ਕੀ ਕਿਹਾ, ਡੀਐਮਸੀ ਦੇ ਡਾਕਟਰਾਂ ਨੇ?
ਕਹਿੰਦੇ ਕਿਹੜੇ ਬੇਵਕੂਫ ਡਾਕਟਰ ਨੇ ਸਰਜਰੀ ਕੀਤੀ ਹੈ।
ਤੇ ਕਿੰਨੀਆਂ ਸਰਜਰੀਆਂ ਹੋਈਆਂ ਉੱਥੇ ਜੀ?
ਉੱਥੇ ਸਾਡੀਆਂ ਦੋ ਸਰਜਰੀਆਂ ਹੋਈਆਂ।
ਕਿੰਨਾ ਖਰਚਾ ਹੋ ਗਿਆ ਤੁਹਾਨੂੰ?
ਸਾਡਾ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਉੱਥੇ ਖਰਚਾ ਆ ਗਿਆ।
ਜਦੋਂ ਤੁਹਾਨੂੰ ਡਾਕਟਰ ਨੇ ਦੱਸਿਆ ਕਿ ਮੇਰੇ ਤੋਂ ਗਲਤੀ ਨਾਲ ਆਂਤੜੀ ਵੱਢੀ ਗਈ ਹੈ, ਤੁਸੀਂ ਪੁੱਛਿਆ ਨਹੀਂ ਕਿ ਡਾਕਟਰ ਤੋਂ ਵੀ ਗਲਤੀਆਂ ਹੁੰਦੀਆਂ ਨੇ?
ਕਹਿੰਦਾ ਮੇਰੀ ਕਿਸਮਤ ਮਾੜੀ ਸੀ। ਮੈਂ ਕਿਹਾ ਕਿਸਮਤ ਤੇਰੀ ਕਿਉਂ ਮਾੜੀ ਸੀ, ਬੰਦਾ ਸਾਡਾ ਮਰਿਆ।
ਇਹਨੇ ਥਾਣੇ 'ਚ ਵੀ ਇਹੀ ਬਿਆਨ ਦਿੱਤੇ ਆ ਵੀ ਮੇਰੀ ਕਿਸਮਤ ਮਾੜੀ ਸੀ ਜਾਂ ਇਹਨਾਂ ਦੀ
ਕਿਸਮਤ ਤਾਂ ਸਾਡੀ ਮਾੜੀ ਸੀ ਜਿਹੜੀ ਅਸੀਂ ਇਹਦੇ ਕੋਲ ਫਸ ਗਏ।
ਖਰਚਾ ਕਿੰਨਾ ਆਇਆ ਹੁਣ ਤੱਕ ਪੂਰੇ?
ਸਾਡਾ ਤਾਂ ਖਰਚਾ ਬਹੁਤ ਆ ਗਿਆ ਇਹਦਾ ਉੱਥੇ ਡਾਕਟਰ ਦਾ
ਦੇਖੋ ਜੀ, ਜੇ ਖਰਚੇ ਦੀ ਤਾਂ ਗੱਲ ਹੀ ਨਹੀਂ ਹੈਗੀ, ਸਾਡਾ ਘਰ ਦਾ ਮੁਖੀ ਤੁਰ ਗਿਆ।
ਸਾਰਾ ਖਰਚਾ ਅਸੀਂ ਕੀ ਕਰਨਾ?
ਅਸੀਂ ਖਰਚੇ ਤੋਂ ਕੀ ਕਰਨਾ? ਅਸੀਂ ਮੰਗ ਇਹਦਾ ਹਸਪਤਾਲ ਬੰਦ ਕੀਤਾ ਜਾਵੇ ਤੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਕਤਲ ਦਾ ਸੰਸਕਾਰ ਨਹੀਂ ਕੀਤਾ
ਨਹੀਂ, ਸੰਸਕਾਰ ਨਹੀਂ ਕਰਨਾ।
ਇਹ ਜਿਹੜਾ ਧਰਨਾ ਹੈ ਕਦੋਂ ਤੱਕ ਚੱਲ ਰਿਹਾ?
ਜਦੋਂ ਤੱਕ ਇਹਨੂੰ ਇਹਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਪਰਚਾ ਨਹੀਂ ਪੈਂਦਾ, ਕਤਲ ਦਾ ਮੁਕੱਦਮਾ ਦਰਜ ਨਹੀਂ ਹੁੰਦਾ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਣਾ।
ਡਾਕਟਰ ਸਾਹਿਬ, ਇੱਕ ਡਾਕਟਰ ਦੇ ਖਿਲਾਫ ਧਰਨਾ ਲੱਗਿਆ ਹੋਇਆ ਖੰਨਾ ਨਵਾਂ ਸ਼ਹਿਰ ਸੜਕ ਤੇ, ਆਵਾਜਾਈ ਬੰਦ ਕੀਤੀ ਹੋਈ ਹੈ, ਕੀ ਕਹਿਣਾ?
ਇਹ ਨਾ ਸਰ ਸੋਹਣ ਸਿੰਘ ਸੀ ਇੱਥੋਂ ਸਮਰਾਲੇ ਦੇ, ਇਕੱਤਰ ਇਅਰ ਓਲਡ। ਉਹਨਾਂ ਨੇ ਇੱਥੇ ਟ੍ਰੀਟਮੈਂਟ ਜਿਹੜਾ ਹਸਪੀਟਲ ਇਹਦਾ ਕਰਨ ਦਾ ਇੱਥੇ ਕਰਾਇਆ ਸੀ, ਜਿਹਦੇ ਸਰ ਸੋਹਣ ਸਿੰਘ ਦੀ ਡੈਥ ਹੋਈ ਆ ਡੀਐਮਸੀ ਦੇ ਵਿੱਚ। ਪਰਿਵਾਰ ਨੇ ਜਿਹੜਾ ਧਰਨਾ ਲਾਇਆ, ਪਰਿਵਾਰ ਐਲੀਗੇਸ਼ਨ ਜਿਹੜਾ ਇਹਨਾਂ ਦੇ ਹਸਪੀਟਲ ਦੇ ਲਾ ਰਿਹਾ। ਇਹਦੇ ਸੰਬੰਧੀ ਮੈਂ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਵੀ ਜਿਹੜਾ ਇਹ ਕੰਪਲੇਂਟ ਦੇਣਗੇ, ਉਹਦੇ ਅਸੀਂ ਜਿਹੜਾ ਬੋਰਡ ਬਣਾ ਕੇ ਉਹਦਾ ਪੋਸਟਮਾਰਟਮ ਕਰਾਵਾਂਗੇ। ਉਹ ਤੋਂ ਬਾਅਦ ਬੋਰਡ ਦੀ ਜਿਹੜੀ ਵੀ ਰਾਏ ਆਊਗੀ, ਉਹਦੇ ਮੁਤਾਬਕ ਜਿਹੜੀ ਹੈ ਕਾਰਵਾਈ ਬਿਲਕੁਲ ਕੀਤੀ ਜਾਊਗੀ।
ਅੱਜ ਧਰਨਾ ਚੱਲ ਰਿਹਾ ਹੈ, ਧਰਨਾ ਕਦੋਂ ਤੱਕ ਚੱਲੇਗਾ?
ਨਹੀਂ, ਅਸੀਂ ਉਹਨਾਂ ਨੂੰ ਪਰਿਵਾਰ ਨੂੰ ਸਮਝਾਈਏ ਗੱਲ, ਹਾਂ ਹੁਣ ਦੇਖ ਲੈਂਦੇ ਹਾਂ।
ਪਰਿਵਾਰ ਵੱਲੋਂ ਕੋਈ ਐਪਲੀਕੇਸ਼ਨ, ਕੋਈ ਐਫ ਆਈ ਆਰ ਦਰਜ ਵੀ ਕਰਾਈ ਗਈ ਹੈ?
ਨਹੀਂ ਨਹੀਂ ਕੰਪਲੇਂਟ ਦਰਜ ਕਰਾਈ ਹੈ। ਐਕਚੁਅਲੀ ਪੁਲਿਸ ਜਦੋਂ ਵੀ ਕਿਸੇ ਡਾਕਟਰ ਦੇ ਖਿਲਾਫ ਕੰਪਲੇਂਟ ਆਉਂਦੀ ਹੈ, ਸੀਐਮਓ ਕੋਲ ਹੀ ਭੇਜਦੇ ਆ। ਸੀਐਮਓ ਡਾਕਟਰਾਂ ਦਾ ਬੋਰਡ ਬਣਾਉਂਦਾ, ਇਨਕੁਆਇਰੀ ਕਰਾਉਂਦਾ ਹੈ, ਉਹ ਤੋਂ ਬਾਅਦ ਹੀ ਕਾਰਵਾਈ ਹੁੰਦੀ।
ਤੁਹਾਡੇ ਕੋਲ ਕੋਈ ਅ, ਦਰਜ ਕਰਵਾਏ ਗਏ ਨੇ ਬਿਆਨ ਤੇ ਆਪਣਾ ਡਾਕਟਰ ਸਾਹਿਬ ਵੱਲੋਂ?
ਨਹੀਂ ਨਹੀਂ, ਸਾਡੇ ਕੋਲ ਇਹਦੀ ਡੈਥ ਜਿਹੜੀ ਆ ਰਾਤੀ ਹੋਈ ਹੈ।
ਪਰ ਡਾਕਟਰ ਸਾਹਿਬ ਦਾ ਕਹਿਣਾ ਕਿ ਪੁਲਿਸ ਸਟੇਸ਼ਨ ਦੇ ਵਿੱਚ ਮੈਂ ਆਪਣੇ ਬਿਆਨ ਦਰਜ ਕਰਵਾਏ ਨੇ।
ਬਿਆਨ ਦਰਜ
ਨਹੀਂ ਨਹੀਂ, ਬਿਆਨ ਦਰਜ ਦੀ ਕੋਈ ਵੈਲਿਊ ਨਹੀਂ ਸਾਡੇ। ਮੈਂ ਤੁਹਾਨੂੰ ਦੱਸਿਆ ਵੀ ਇਹਦੇ ਵਾਸਤੇ ਤਾਂ ਜਦੋਂ ਡੈਥ ਹੋਈ ਆ, ਕਾਜ਼ ਆਫ ਡੈਥ ਲਈ ਜਿਹੜਾ ਬੋਰਡ ਦਾ ਆਉਣਾ ਜ਼ਰੂਰੀ ਆ। ਡਾਕਟਰਾਂ ਦੀ ਰਾਏ ਤੋਂ ਬਾਅਦ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ।
ਮੇਰਾ ਨਾਮ ਜਗਮੀਤ ਕੌਰ ਆ। ਮੇਰੇ ਹਸਬੰਡ ਦਾ ਨਾਮ ਸੋਹਣ ਸਿੰਘ ਸੀਗਾ, ਜੋ ਕਿ ਇੱਥੇ ਆਪਰੇਸ਼ਨ ਕਰਾਉਣ ਆਏ ਸੀਗੇ। ਆਪਰੇਸ਼ਨ ਕਰਨ ਦੇ ਵਾਸਤੇ ਇਹਨਾਂ ਨੇ ਕਿਹਾ ਸੀਗਾ ਵੀ ਦੀਵਾਲੀ ਤੋਂ ਅਗਲੇ ਦਿਨ ਅਸੀਂ ਆਪਰੇਸ਼ਨ ਕਰਾਂਗੇ। ਅਸੀਂ ਦੀਵਾਲੀ ਤੋਂ ਅਗਲੇ ਦਿਨ ਇਹਨਾਂ ਨੂੰ ਇੱਥੇ ਦਾਖਲ ਕਰਾਇਆ। ਜਦੋਂ ਇਹਨਾਂ ਨੇ ਸ਼ਾਮ ਨੂੰ ਆਪਰੇਸ਼ਨ ਕੀਤਾ ਤਾਂ ਉਹਨਾਂ ਦੇ ਅੰਦਰ ਜਦੋਂ ਮੈਂ ਮਿਲਣ ਗਈ ਆਪਰੇਸ਼ਨ ਕਰਨ ਤੋਂ ਬਾਅਦ ਚਾਂਗਾ ਪੈਂਦੀਆਂ ਸੀ। ਮੈਂ ਜਾ ਕੇ ਹੱਥ ਫੜ ਲਿਆ ਉਹਨਾਂ ਦਾ। ਹੱਥ ਫੜ ਕੇ ਮੈਂ ਅਰਦਾਸ ਕੀਤੀ, ਮੈਂ ਕਿਹਾ ਕੀ ਗੱਲ ਆ, ਤੂੰ ਇੰਨਾ ਦਰਦ? ਪਰ ਉਹਨਾਂ ਨੂੰ ਕੋਈ ਸੁੱਤ ਇੰਨਾ ਹੈ ਨਹੀਂ ਸੀ, ਇੰਨੀ ਤਕਲੀਫ ਹੋ ਰਹੀ ਸੀ ਉਹਨਾਂ ਨੂੰ। ਫਿਰ ਉਹਨਾਂ ਨੇ ਮੈਂ ਮ, ਕੀ ਕੀਤਾ, ਮੈਨੂੰ ਨਰਸ ਕਹਿੰਦੇ ਬਾਹਰ ਚੱਲ, ਇਹ ਉਹ ਹੈਗੀ ਆ ਅਮ, ਅ- ਹਾਂ, ਉੱਥੇ ਆਈਸੀਯੂ ਦੇ ਵਿੱਚ ਰੱਖਿਆ ਹੋਇਆ ਸੀਗਾ। ਕਹਿੰਦੇ ਬਾਹਰ ਚੱਲੋ ਬਾਹਰ, ਇੱਥੇ ਨਹੀਂ ਕਿਸੇ ਨੂੰ ਅਸੀਂ ਬੈਠਣ ਦਿੰਦੇ। ਮੈਂ ਮਾ- ਬਾਹਰ ਆ ਕੇ ਬੈਂਚ ਤੇ ਬੈਠ ਗਈ। ਸ਼ਾਮ ਨੂੰ ਫਿਰ ਇਹਨਾਂ ਨੇ ਉੱਥੇ ਅਮ, ਇਹ ਆ ਗਿਆ, ਇਹਨੇ ਕੋਈ ਨਹੀਂ ਦੱਸਿਆ। ਰੋਜ਼ ਮੈਂ ਆਉਂਦੀ ਸੀਗੀ, ਰੋਜ਼ ਮੈਂ ਆਉਂਦੀ ਸੀ, ਪੰਜ ਦਿਨ ਮੈਂ ਲਗਾਤਾਰ ਆਉਂਦੀ ਰਹੀ ਹਾਂ। ਮੈਂ ਬੈਠਦੀ ਸੀ ਕੋਲ, ਇਹਨੇ ਇਹ ਨਹੀਂ ਦੱਸਿਆ ਕਿ ਮੇਰੇ ਤੋਂ ਅੰਤੜੀ ਕੱਟੀ ਗਈ। ਅਖੀਰ ਜਦੋਂ ਇਹ ਚਾਹ ਸ਼ਾਮ ਨੂੰ ਮੈਨੂੰ ਲੈ ਕੇ ਗਿਆ ਕਾਕਾ, ਮੈਂ ਕਿਹਾ ਅੱਜ ਮੈਂ ਲੇਟ ਆ, ਘਰੇ ਜਾਣਾ ਵਾ, ਤੇ ਇਹ ਮੈਨੂੰ ਚਾਹ ਲੈ ਕੇ ਗਿਆ।
ਕਹਿੰਦਾ ਵੀ ਇਹਨਾਂ ਨੂੰ ਕੋਈ ਪੀਣ ਨੂੰ ਕੁਛ ਦਿਓ।
ਉਹ ਕਹਿੰਦਾ ਵੀ ਇਹਨਾਂ ਨੂੰ ਕੁਛ ਚਾਹ ਦੇ ਦਿਓ, ਜੋ ਵੀ ਹੈ ਦੇ ਦਿਓ ਇਹਨਾਂ ਨੂੰ ਪੀਣ ਨੂੰ। ਜਦ ਮੈਂ ਚਾਹ ਦਿੱਤੀ, ਉਹ ਅੰਤੜੀ ਸਾਰੀ ਹੋਈ ਆ ਗਈ। ਸਾਨੂੰ ਜਿੱਥੋਂ ਪਤਾ ਲੱਗਿਆ, ਸਾਨੂੰ ਤਾਂ ਨਹੀਂ ਇਹ ਟਾਂਕੇ ਲਾ ਕੇ ਤੋੜ ਦਿੰਦਾ ਹੈ, ਕੀ ਪਤਾ ਲੱਗਣਾ ਸੀਗਾ ਸਾਨੂੰ।
ਤੁਹਾਨੂੰ ਬਾਅਦ ਚ ਡਾਕਟਰ ਵੱਲੋਂ ਦੱਸਿਆ ਗਿਆ ਵੀ ਅੰਤੜੀ
ਹਾਂ, ਡਾਕਟਰ ਵੱਲੋਂ।
ਜਿਸ ਰਾਤ ਆਂਤੜੀ ਵਿੱਚੋਂ ਸਾਰਾ ਮਟੀਰੀਅਲ ਲੀਕ ਹੋ ਗਿਆ, ਅਸੀਂ ਰੌਲਾ ਪਾਇਆ। ਨਹੀਂ ਨਹੀਂ, ਕਹਿੰਦਾ ਇਹ ਤਾਂ ਪੇਟ 'ਚ ਪੈਰ ਦਾ ਗੰਦ ਮੰਦ ਆ। ਮੈਂ ਕਿਹਾ ਪੇਟ 'ਚ ਕਿਹੜਾ ਇਹੋ ਜਿਹਾ ਗੰਦ ਮੰਦ ਹੁੰਦਾ, ਚਾਹ ਵਰਗਾ, ਦੁੱਧ ਵਰਗਾ? ਫਿਰ ਸਵੇਰੇ ਸਾਡੇ ਤੇ ਵੱਲੋਂ ਜ਼ੋਰ ਪਾਉਣ ਤੇ ਇਹ ਦੱਸਿਆ, ਕਹਿੰਦਾ ਮੇਰੇ ਤੋਂ ਗਲਤੀ ਨਾਲ ਅੰਤੜੀ ਵੱਢੀ ਗਈ ਸੀ।
ਕਿ ਤੁਹਾਡੇ ਕੋਲ ਕੋਈ ਸਬੂਤ ਹੈ ਵੀ ਜੋ ਉਹਨੇ ਮੰਨਿਆ ਉਹਨਾਂ ਨੂੰ?
ਹਾਂਜੀ, ਮੇਰੇ ਕੋਲ ਹੈਗਾ, ਇਹਨੇ ਲਿਖਿਆ ਹੋਇਆ।
ਸਾਰਾ ਕੁਝ ਆ।
ਮੋਹਰ ਲੱਗੀ ਹੋਈ ਆ।
ਇਹਦੀ ਜ਼ੁਬਾਨ ਵੀ ਮੈਂ ਤੁਹਾਨੂੰ ਚੱਲਦੀ ਦਿਖਾ ਦੂੰਗੀ, ਮੇਰੇ ਕੋਲ ਸਾਰਾ ਰਿਕਾਰਡ ਕੀਤਾ ਹੋਇਆ ਵਾ।
ਮਾਤਾ ਜੀ, ਧਰਨਾ ਲਾਇਆ, ਕਦ ਤੱਕ ਧਰਨਾ ਜਾਰੀ?
ਧਰਨਾ ਜਦ ਤੱਕ ਇਹ ਮਰਦਾ ਨਹੀਂ ਉਹ ਤੱਕ, ਜਦ ਤੱਕ ਇਹ ਮਰਦਾ ਨਹੀਂ ਉਹਨਾਂ ਦੇ ਦੇਣਾ ਧਰਨਾ।
ਗ੍ਰਿਫਤਾਰੀ ਇਹਦਾ
ਮੈਂ ਮੈਂ ਤਾਂ ਇਹਦਾ ਸਿਆਪਾ ਕਰਨਾ ਇੱਥੇ ਬੈਠ ਕੇ, ਮੈਂ ਰੋਜ਼ ਪਿੱਟਿਆ ਕਰਨਾ ਵਾ।
ਜਿਹੜੇ ਡਾਕਟਰ
ਚਾਹੇ ਮੈਂ ਮਰ ਜਾਵਾਂ ਇੱਥੇ ਬੈਠੀ, ਸ਼ੂਗਰ ਦੀ ਮੈਂ ਹੈਗੀ ਆ।
ਉਹ ਡਾਕਟਰਾਂ ਦੀ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਡਾਕਟਰਾਂ ਦੇ ਵੀ ਕਾਰਵਾਈ।
ਜਿਹੜੇ ਇੱਥੇ ਆ ਕੇ ਪੈਸੇ ਬਣਾਉਂਦੇ ਆ।
ਸਾਡਾ ਮੁਖੀ ਤੁਰ ਗਿਆ, ਸਾਡਾ ਪਰਿਵਾਰ ਇਹਨੇ ਖੇਰੂ ਖੇਰੂ ਕਰਤਾ ਬੰਦੇ ਨੇ।
ਠੀਕ ਹੈ ਡਾਕਟਰ, ਨਾਮ ਕੀ ਹੈ ਬੋਲੇ ਦੱਸ।
ਮੇਰਾ ਨਾਮ ਗੁਰਮੁਖ ਸਿੰਘ।
ਅੱਜ ਤੁਹਾਡੇ ਦ- ਹਸਪਤਾਲ ਦੇ ਬਾਹਰ ਸੜਕ ਤੇ ਧਰਨਾ ਲਗਾਇਆ ਗਿਆ ਹੈ। ਉਹਨਾਂ ਦਾ ਕਹਿਣਾ ਕਿ ਸਾਡੇ ਪੇਸ਼ੈਂਟ ਦੀ ਮੌਤ ਹੋਈ ਹੈ ਪਰ ਤੁਹਾਡੇ ਵੱਲੋਂ ਗਲਤ ਸਰਜਰੀ ਕੀਤੀ।
ਨਹੀਂ, ਦੇਖੋ, ਸਰਜਰੀ ਮੇਰੇ ਕੋਲ ਹੋਈ ਆ ਉਹਦੀ। ਸਰਜਰੀ ਤੋਂ ਬਾਅਦ ਪੰਜ ਦਿਨ ਮਰੀਜ਼ ਦਾਖਲ ਰਿਹਾ। ਉਹਦੇ ਟਾਂਕਿਆਂ ਦੇ ਵਿੱਚੋਂ ਥੋੜਾ ਰਸਾ ਆਇਆ ਸੀਗਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਸਰਜਰੀ ਲਈ ਕਿਹਾ ਸੀਗਾ, ਬਟ ਉਹ ਉਹਨਾਂ ਨੇ ਕਿਹਾ ਕਿ ਅਸੀਂ ਡੀਐਮਸੀ ਜਾ ਕੇ ਟ੍ਰੀਟਮੈਂਟ ਕਰਾਉਣਾ ਹੈ।
ਤੇ ਉਹ ਫਿਰ ਰੈਫਰ ਹੋ ਕੇ ਮੇਰੇ ਕੋਲੋਂ ਅੱਜ ਤੋਂ ਤਕਰੀਬਨ ਮਹੀਨਾ ਸਵਾ ਮਹੀਨਾ ਪਹਿਲਾਂ ਡੀਐਮਸੀ ਚਲੇ ਗਏ ਸੀਗੇ।
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਡਾਕਟਰ ਸਾਹਿਬ ਨੇ ਮੰਨਿਆ ਕਿ ਸਾਡੇ ਤੋਂ ਆਂਦਰੀ ਵੱਢੀ ਗਈ ਹੈ।
ਇੰਜਰੀ ਹੋਈ ਸੀਗੀ, ਉਹਨੂੰ ਰਿਪੇਅਰ ਕੀਤਾ ਗਿਆ, ਬਟ ਕੋਈ ਜਾਣ ਕੇ ਨਹੀਂ ਵੱਢਿਆ ਗਿਆ ਕੁਝ ਵੀ, ਜੋ ਮੇਰੇ ਸਰਜਨ ਨੇ ਸਟੇਟਮੈਂਟ ਦਿੱਤੀ ਹੈ। ਬਾਕੀ ਇਹਨਾਂ ਦੇ ਵੱਲੋਂ ਕਾਨੂੰਨੀ ਕਾਰਵਾਈ ਸ਼ੁਰੂ ਹੋਈ ਵੀ ਹੈ। ਪਿਛਲੇ ਦੋ ਤਿੰਨ ਦਿਨ ਪਹਿਲਾਂ ਮੈਨੂੰ ਬੁਲਾਇਆ ਸੀਗਾ ਤੇ ਅਸੀਂ ਆਪਣੀ ਇੱਥੇ ਸਟੇਟਮੈਂਟ ਦੇ ਕੇ ਵੀ ਆਏ ਹਾਂ।
ਇਹ ਸਮਰਾਲੇ ਪੁਲਿਸ ਸਟੇਸ਼ਨ?
ਹਾਂਜੀ, ਸਮਰਾਲਾ ਪੁਲਿਸ ਸਟੇਸ਼ਨ ਵਿੱਚ।
ਠੀਕ ਹੈ।